ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਰੱਬੀ ਕੁੰਦੂਆ ਮੈਂ ਥੋ ਨੰਗਰਿਆ ਸਰਦਾਰ ਸਿਮਰਤਜੀਤ ਸਿੰਘ ਮਾਨ ਦੇ VOTING ਕੰਪੇਨ ਲਈ ਜਾ ਰਿਹਾ ਸੀ ਆ ਮੈਂ ਘਾਬਦਾ ਦੇਖਿਆ ਆਪਣੀਆਂ ਭੈਣਾਂ ਬੈਠੀਆਂ ਸੀ ਇਹ ਸਾਰੀਆਂ ਭੈਣਾਂ ਇੱਥੇ ਪੀਜੀਆਈ ਚ ਨਰਸਾਂ ਨੇ ਸਿਗੀਆਂ ਇਹਨਾਂ ਨੂੰ ਵਧੀਆ ਤਨਖਾਹ ਸ਼ੁਰੂ ਕੀਤੀ ਤੇ ਇਹਨਾਂ ਨੇ ਆਪਣੀਆਂ ਜਿਹੜੀਆਂ ਚੋਬਾ ਕਰਦੇ ਸੀ ਉਹ ਛੱਡ ਕੇ ਇੱਥੇ ਆ ਗਏ ਵੀ ਚਲੋ ਇੱਕ ਫਿਊਚਰ ਚੱਲਦਾ ਵੇ ਘਰੇ ਨਾਲੇ ਬੰਦਾ ਕੰਮ ਕਰਦਾ ਆਪਣੇ ਘਰ ਪਰਿਵਾਰ ਵੀ ਵਧੀਆ ਚੱਲਦੇ ਨੇ ਪਰ ਚਾਹਨਾਕ ਇਦਾਂ ਦਾ ਭਾਣਾ ਵਾਪਰਦਾ ਹੈ ਵੇ 8-8 ਸਾਲ ਜਿਨ੍ਹਾਂ ਦਾ ਐਕਸਪੀਰੀਅੰਸ ਹੈ ਪੰਜਾਬੀ ਕੁੜੀਆਂ ਦਾ ਸਾਡੀਆਂ ਭੈਣਾਂ ਦਾ ਧੀਆਂ ਦਾ ਇਹਨਾਂ ਨੂੰ ਇਸ ਪੀਜੀਆ ਚੋਂ ਕੱਢ ਦਿੱਤਾ ਜਾਂਦਾ ਤੇ ਬਾਹਰੀਆਂ ਸਟੇਟਾਂ ਤੋਂ ਉਹ ਕੁੜੀਆਂ ਲਿਆਂਦਿਆਂ ਜਾਂਦੀਆਂ ਨੇ ਜਿਹੜੀਆਂ ਨੇ 23 ਚੀ ਪਾਸ ਕੀਤਾ ਇੱਕ ਇੱਕ ਸਾਲ ਪੁਰਾਣਾ ਐਕਸਪੀਰੀਅੰਸ ਵੀ ਕਿਉਂਕਿ ਇਹਨਾਂ ਦੀ ਗਲਤੀ ਇਹ ਹੈ ਵੇ ਪੰਜਾਬੀ ਨੇ ਠੀਕ ਹੈ ਔਰ ਦੂਜੀ ਮਹੀਨੇ ਵੀ ਕੁੜੀਆਂ 9 ਮਹੀਨੇ ਤੋਂ ਬੈਠੀਆਂ ਨੇ ਤੇ ਤੁਸੀਂ ਇੱਥੇ ਵੋਟਾਂ ਪਿੱਛੇ ਭੱਜੀ ਜਾਂਦੇ ਏਦਾਂ ਨਹੀਂ ਵੋਟਾਂ ਨੂੰ ਤੁਸੀਂ ਸਿਰਚ ਮਾਰਨਾ ਜਦੋਂ ਤੁਸੀਂ ਆਪਣੀਆਂ ਧੀਆਂ ਪੈਣਾਂ ਲਈ ਖੜ ਨਹੀਂ ਸਕਦੇ ਤਾਂ ਕਾਰੀਆਂ ਸਰਕਾਰਾਂ ਕਾਦੇ ਕੈਂਡੀਡੇਟ ਕਾਦੇ ਵਿਧਾਇਕ ਤੁਸੀਂ ਘੱਟੋ ਘੱਟ ਇੱਥੇ ਆਓ ਤੇ ਕਿਸਾਨ ਜਿੱਥੇ ਬੰਦਿਆਂ ਨੂੰ ਇਹਨਾਂ ਦਾ ਪਤਾ ਹੀ ਨਹੀਂ ਲੱਗਾ ਹਲੇ ਤੱਕ ਅੱਜ ਕੱਲ ਹਰ ਥਾਂ ਜਾਂਦੀਆਂ ਨੇ ਆਹ ਤਾਂ ਸਭ ਤੋਂ ਜ਼ਰੂਰੀ ਮਸਲਾ ਸੀ ਜੇ ਪੰਜਾਬ ਦੇ ਲੋਕਾਂ ਨੂੰ ਪੰਜਾਬ 'ਚ ਹੀ ਨੌਕਰੀ ਨਹੀਂ ਮਿਲਦੀ ਤਾਂ ਫਿਰ ਇਹ ਜਾਣ ਉੱਥੇ ਜੰਮੂ ਹਿਮਾਚਲ ਬਿਹਾਰ 'ਚ ਨੌਕਰੀ ਕਰਨ ਜਾ ਕੇ ਇਹ ਸਭ ਤੋਂ ਸੈਂਸਿਟਿਵ ਇਸ਼ੂ ਸੀ ਜਿਹੜਾ ਚੱਕਿਆ ਜਾਣਾ ਚਾਹੀਦਾ ਸੀ ਔਰ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਮੈਂ ਹੁਣ ਸੰਗਰੂਰ 'ਚ ਹੀ ਬੈਠਾ ਆ ਇੱਥੇ ਵੱਡੇ ਵੱਡੇ ਚਿਹਰੇ ਇਲੈਕਸ਼ਨ ਲੜ ਰਹੇ ਨੇ ਪਰ ਕਿਸੇ ਨੇ ਇਹਨਾਂ ਦੀ ਗੱਲ ਨਹੀਂ ਗੋਲੀ ਆਉਂਦੇ ਨੇ ਚੱਕਰ ਮਾਰਦੇ ਨੇ ਵੀਡੀਓ ਪਾਉਂਦੇ ਨੇ ਸਿੰਥੀ ਲੈਂਦੇ ਨੇ ਤੇ ਚੱਲ ਜਾਂਦੇ ਨੇ ਇੱਕੋ ਮਾਨ ਸਾਹਿਬ ਹੈ ਉਹਨਾਂ ਨੇ ਇੱਕ ਲੈਟਰ ਦਿੱਤਾ ਪਰ ਉਹਨਾਂ ਦੀ ਆਡੀ ਉਸ ਲੈਟਰ ਨਾਲ ਕਿੰਨਾ ਕੁ ਫਰਕ ਪਊਗਾ ਉਹ ਪਤਾ ਨਹੀਂ ਪਰ ਮੇਨ ਗੱਲ ਇਹ ਹੈ ਵੀ ਅਗਰ ਅਸੀਂ ਆਪਣਿਆਂ ਤੋਂ ਭੱਜਦੇ ਰਹੇ ਨਾ ਤਾਂ ਫੇਰ ਇੱਕ ਦਿਨ ਪੰਜਾਬ 'ਚੋਂ ਭੱਜਣਾ ਪੈ ਜਾਣਾ ਤੁਹਾਨੂੰ ਸਾਰਿਆਂ ਨੂੰ ਇਸ ਲਈ ਆ ਆਪਦਾ ਹੈ ਮੈਂ ਇਹ ਵੀਡੀਓ ਪਾਉਣ ਲੱਗਾ ਸੰਗਰੂਰ ਵਾਲਿਓ ਜੇ ਤੁਹਾਨੂੰ ਥੋੜਾ ਜਿਹਾ ਵੀ ਤੁਹਾਡੇ ਅੰਦਰ ਜ਼ਮੀਰ ਹੈਗਾ ਤੇ ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗਣਾ ਚਾਹੀਦਾ ਸਰਕਾਰ ਨੂੰ ਵੀ ਇੱਥੇ ਕੀ ਹੋਇਆ ਤੇ ਨਰਸਾਂ ਜਿਹੜੀਆਂ ਸਾਡੀ ਭੈਣਾਂ ਨੇ ਇਹਨਾਂ ਦੀ ਬਹਾਲੀ ਹੋਣੀ ਚਾਹੀਦੀ ਹੈ ਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਵੀ ਠੀਕ ਹੈ ਵੋਟਾਂ ਆਪਣੀ ਥਾਂ ਹਰ ਬੰਦਾ ਕਿਸੇ ਨਾ ਕਿਸੇ ਕੈਂਡੀਡੇਟ ਨੂੰ ਸਪੋਰਟ ਕਰਦਾ ਮੈਂ ਵੀ ਕਰਦਾ ਪਰ ਇਹ ਤੁਹਾਡਾ ਫਰਜ਼ ਬਣਦਾ ਸੀ ਇਹ ਸੰਗਰੂਰ ਹੈ ਇੱਥੋਂ ਸਰਦਾਰ ਭਗਵੰਤ ਮਾਨ ਵੀ ਜਿੱਤੇ ਨੇ ਹੁਣ ਇੱਥੇ ਮੀਤ ਹੇਰ ਵੀ ਖੜਾ ਹੈ ਇੱਥੇ ਰਵਿੰਦ ਕੰਨਾ ਵੀ ਖੜਾ ਹੈ ਇੱਥੇ ਸੁਖਬਾਲ ਖਹਿਰਾ ਵੀ ਖੜਾ ਹੈ ਦੇ ਉਹ ਖੜਨ ਦਾ ਫਾਇਦਾ ਕੋਈ ਨਹੀਂ ਜੇ ਅਸੀਂ ਆਪਣੀਆਂ ਭੈਣਾਂ ਨੂੰ ਉਹਨਾਂ ਦਾ ਹੱਕ ਨਹੀਂ ਦਿਵਾ ਸਕੇ